10 ਅਗਸਤ ਨੂੰ ਰੱਖੜੀ ਦਾ ਪਵਿੱਤਰ ਪਾਵਨ ਤਿਉਹਾਰ ਰੱਖਿਆ ਗਿਆ ਆਪਣਾ ਸ਼ਾਮੀ 5 ਵਜੇ, ਤੇ ਆਪਾਂ ਰੱਖੜੀ ਦਾ ਉਸ ਦੇ ਵਿੱਚ ਮਹੱਤਵ ਵੀ ਦੱਸਾਂਗੇ ਤੇ ਕਿਸ ਦੀ ਰੱਖਿਆ ਕਰਨੀ ਹੈ ਆਪਾਂ ਨੇ, ਕੌਣ ਕਿਹਦੀ ਰੱਖਿਆ ਕਰਦਾ, ਇਹ ਸਾਰਾ ਕੁਝ ਦੱਸਿਆ ਜਾਏਗਾ ਉਸ ਦੇ ਵਿੱਚ।
ਜਿਹੜਾ ਤਿਉਹਾਰ ਹੈ, ਵੈਸੇ ਤਾਂ ਰੱਖੜੀ 9 ਤਰੀਕ ਨੂੰ ਮਨਾਈ ਜਾ ਰਹੀ ਹੈ।
ਹਾਂਜੀ।
ਤੇ ਤੁਸੀਂ 10 ਨੂੰ ਰੱਖਣ ਦੀ ਵਜ੍ਹਾ?
ਇੱਕ ਤਾਂ 10 ਤਰੀਕ ਦਾ ਸੰਡੇ ਹੈ।
ਠੀਕ ਹੈ।
ਤੇ 9 ਤਰੀਕ ਨੂੰ ਇਹ ਹੈ ਸਾਰੇ ਆਪਣੇ ਘਰਾਂ 'ਚ ਸੈਲੀਬ੍ਰੇਸ਼ਨ ਕਰ ਰਹੇ ਹੋਣਗੇ, ਬਿਜ਼ੀ ਹੋਣਗੇ।
ਠੀਕ ਹੈ।
ਸੰਡੇ ਨੂੰ ਕੀ ਹੈ, ਅਸੀਂ ਜਿੰਨੇ ਵੀ ਸਾਰੇ ਆਪਣੇ ਨਾਭਾ ਦੇ ਸ਼ਹਿਰ ਵਾਸੀ ਨੇ, ਉਹ ਸਾਰੇ ਆ ਸਕਦੇ ਨੇ ਐਤਵਾਰ ਨੂੰ, ਇਸ ਕਰਕੇ।
ਕਿਹੜੀਆਂ ਕਿਹੜੀਆਂ ਸੰਸਥਾ ਵੀ ਪਹੁੰਚ ਰਹੀਆਂ ਨੇ?
ਹਾਂਜੀ, ਆਪਣੀ ਇਹਦੇ ਵਿੱਚ ਧਾਰਮਿਕ, ਸਮਾਜਿਕ ਜਿੰਨੀਆਂ ਵੀ ਸੰਸਥਾ ਨੇ, ਸਾਰੀਆਂ ਆ ਰਹੀਆਂ ਨੇ। ਜਿਵੇਂ ਆਪਣੇ ਨਾਭਾ ਉਤਸਵ ਮੰਡਲ ਦੇ ਜਿੰਨੇ ਵੀ ਮੰਦਰ ਕਮੇਟੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਇਨਵਾਈਟ ਕੀਤਾ ਆਪਣਾ।
ਠੀਕ ਹੈ।
ਆਪਣਾ ਚਰਨ ਭਾਈ ਸਾਹਿਬ ਹੋ ਗਏ, ਹਰੀ ਭਾਈ ਸਾਹਿਬ ਹੋ ਗਏ, ਆਪਣਾ ਜੱਸੀ ਭਾਈ ਸਾਹਿਬ ਹੋ ਗਏ, ਮਤਲਬ ਸਾਰਿਆਂ ਨੂੰ ਆਪਣੇ ਨਾਭੇ ਦੇ ਸਾਰੇ ਹੀ, ਜਿਵੇਂ ਆਪਣੇ ਨਾਭੇ ਦੇ MLA Bhai Sahib ਹੋ ਗਏ, ਵਰਿੰਦਰ ਸਿੰਘ ਬਿੱਟੂ ਵੀਰ ਜੀ ਹੋ ਗਏ, ਸਾਰਿਆਂ ਨੂੰ ਹੀ ਬੁਲਾਇਆ ਆਪਾਂ ਨੇ ਉਹਦੇ ਵਿੱਚ।
ਮਤਲਬ ਜਿਹੜਾ ਰੱਖੜੀ ਦਾ ਤਿਉਹਾਰ ਹੈ ਜੀ, ਇਹ ਕਿੰਨੇ ਵਜੇ ਸਟਾਰਟ ਹੋਊਗਾ?
ਇਹ ਆਪਣਾ ਆਸ਼ਰਮ 'ਚ ਆਪਾਂ 5 ਵਜੇ ਸ਼ੁਰੂ ਕਰ ਦਾਂਗੇ ਜੀ। ਇਹ ਜਿਹੜੀ ਰੱਖੜੀ ਹੈ, ਇਹ ਅਸੀਂ ਮਾਊਂਟ ਆਬੂ ਤੋਂ ਲੈ ਕੇ ਆਉਂਦੇ ਹਾਂ, ਲਿਆ ਕੇ ਉਹਦੇ ਵਿੱਚ ਧਾਗਾ ਪਾ ਕੇ ਬਹੁਤ ਸੁੰਦਰ ਬਲੈਸਿੰਗ ਦੇ ਨਾਲ ਸਜਾਉਂਦੇ ਹਾਂ ਰੱਖੜੀ ਨੂੰ।
ਠੀਕ ਹੈ ਜੀ।
ਮਤਲਬ ਉਹ ਰੱਖੜੀ ਅਸੀਂ ਫਿਰ ਪਰਮਾਤਮਾ ਦੀ ਯਾਦ ਦੀ, ਉਹਦੀ ਰਕਸ਼ਾ ਦੀ ਰੱਖੜੀ ਸਾਰੇ ਆਪਣੇ ਭਾਈਆਂ ਦੀ ਕਲਾਈ ਤੇ ਬੰਨਾਂਗੇ।
ਜਿਹੜੀ ਇਹ ਰੱਖੜੀ ਹੈ, ਲੋਕਲ ਨਹੀਂ ਹੁੰਦੀ ਉਰੇ?
ਨਹੀਂ, ਨਹੀਂ, ਇਹ ਲੋਕਲ ਨਹੀਂ ਹੁੰਦੀ, ਸਪੈਸ਼ਲ ਮਾਊਂਟ ਆਬੂ ਤੋਂ ਲੈ ਕੇ ਆਉਂਦੇ ਹਾਂ।
ਠੀਕ ਹੈ।
ਹਾਂਜੀ, ਤੇ ਸਪੈਸ਼ਲ ਪ੍ਰਸ਼ਾਦ ਵੀ ਬਣਾਉਂਦੇ ਹਾਂ ਉਸ ਦਾ।
ਸੰਦੇਸ਼ ਵੀ ਹੁੰਦਾ, ਸਾਨੂੰ ਦਿਖਾਓ।
ਬਿਲਕੁਲ। ਇਹ ਜਿਹੜੀ ਰੱਖੜੀ ਹੈ, ਮਾਊਂਟ ਆਬੂ ਤੋਂ ਪੂਰੇ ਸਾਰੇ ਵਿਸ਼ਵ ਦੇ ਵਿੱਚ ਹਰ ਇੱਕ ਸੈਂਟਰ ਤੇ ਪਹੁੰਚਦਾ।
ਠੀਕ ਹੈ ਜੀ।
ਮਤਲਬ ਇਹ ਰੱਖੜੀ ਜਿਵੇਂ ਆਪਣੇ ਪੂਰੇ ਨਾਭੇ ਦੇ ਲਈ ਇਹ ਰੱਖੜੀ ਆਈ ਹੈ।
ਠੀਕ ਹੈ, ਇਹ ਇੱਕ ਰੱਖੜੀ ਆਈ।
ਹਾਂਜੀ, ਇਹ ਇੱਕ ਰੱਖੜੀ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਹਾਂ ਨਾ, ਇੱਕ ਅਨਾਰ ਦੇ ਵਿੱਚ ਖਾਸੇ ਦਾਣੇ ਹੁੰਦੇ ਆ, ਐਵੇਂ ਇਹ ਇੱਕ ਇੱਕ ਪੱਤਾ, ਇੱਕ ਇੱਕ ਨਗ, ਮਤਲਬ ਉੱਪਰ ਪਰਮਾਤਮਾ ਦੀ ਜੋਤ, ਇਹ ਸਾਰੇ ਨਾਭੇ ਦੀ ਆਤਮਾਵਾਂ ਲਈ ਆਈ ਹੈ ਸਪੈਸ਼ਲ।
ਠੀਕ ਹੈ, ਸਾਰਾ।
ਇਹਦੇ ਨਾਲ ਹੀ ਇਹ ਬਲੈਸਿੰਗ ਸੰਦੇਸ਼ ਵੀ ਆਉਂਦਾ।
ਸਾਰੇ।
ਠੀਕ ਹੈ। ਇਹ ਬਾਈ ਕੋਰੀਅਰ ਆਉਂਦੀ ਕਿ ਲੈ?
ਇਹ ਬਾਈ ਕੋਰੀਅਰ ਜਾਂ ਬਾਈ ਪੋਸਟ, ਮਤਲਬ ਜੇ ਕੋਈ ਗਿਆ ਹੁੰਦਾ ਤਾਂ ਉਹ ਲੈ ਆਉਂਦਾ। ਹਾਂਜੀ।
ਇਹ ਵੀ ਕੀ ਹੈ, ਮਤਲਬ ਇਹ ਚ ਆਉਂਦੀ ਹੈ?
ਹਾਂਜੀ, ਇਹ ਲਿਫਾਫੇ ਦੇ ਵਿੱਚ ਆਉਂਦੀ ਹੈ।
ਠੀਕ ਹੈ, ਤੇ ਹੋਰ ਵੀ ਰੱਖੜੀਆਂ ਆਈਆਂ ਹੋਈਆਂ ਨੇ?
ਹਾਂਜੀ, ਹੋਰ ਵੀ ਆਉਂਦੀਆਂ ਨੇ, ਅਸੀਂ ਰੱਖੜੀਆਂ ਲੈ ਕੇ ਆਉਂਦੇ।